ਨਾਮ ਚਿਤਿ ਆਵੈ ਜਿਤਿ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਗੁਰੂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਹੈ। ਤੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ। ਖਾਲਸਾ ਜੀ ਕੇ ਬੋਲ ਬਾਲੇ ਬੋਲਣਾ ਜੀ ਸ੍ਰੀ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ, 96 ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ, ਸਮੂਹ ਹੀ ਖਾਲਸੇ ਪੰਥ ਨੇ ਇਕੱਤਰ ਹੋ ਕੇ ਆਏ ਸਾਲ ਦੀ ਤਰ੍ਹਾਂ ਖਾਲਸਾ ਦੇ ਸਾਜਨਾ ਦਿਵਸ ਨੂੰ ਮੁੱਖ ਰੱਖਦਿਆਂ ਹੋਇਆਂ, ਵਿਸਾਖੀ ਦੇ ਪਾਵਨ ਜੋੜ ਮੇਲਿਆਂ ਨੂੰ ਮਨਾਉਂਦਿਆਂ ਹੋਇਆਂ, ਮਹੱਲਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਮਹਾਰਾਜ, ਦਸਮ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਨ ਦੇ ਵਾਸਤੇ ਮੁਕੰਮਲ ਤਿਆਰੀਆਂ ਕੀਤੀਆਂ ਗਈਆਂ ਮਹਾਰਾਜ। ਆਪ ਜੀ ਦਰਗਾਹ ਦੇ ਸੇਵਕ ਸਿੰਘ ਸਾਹਿਬ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਅਕਾਲੀ, 96 ਕਰੋੜੀ ਮੁਖੀ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਹਾਜ਼ਰ ਹੋਏ ਮਹਾਰਾਜ। ਨਾਲ ਹੀ ਮਹਾਰਾਜ ਸੱਚੇ ਪਾਤਸ਼ਾਹੀ ਆਪ ਜੀ ਦੀ ਅਪਾਰ ਬਖਸ਼ਿਸ਼ ਹੋਈ ਹੈ। ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਦੇ ਵਿੱਚ ਮਹਾਰਾਜ ਨਵੇਂ ਪਾਲਕੀ ਸਾਹਿਬ, ਨਵੀਆਂ ਗੱਡੀਆਂ ਮਹਾਰਾਜ, ਆਪ ਜੀ ਦੀ ਅਪਾਰ ਕਿਰਪਾ ਸਦਕਾ ਹਾਜ਼ਰ ਹੋਈਆਂ ਮਹਾਰਾਜ। ਕਿਰਪਾ ਕਰਨੀ, ਮਿਹਰ ਕਰਨੀ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਪੰਥ ਦੇ ਵਹੀਰ ਦੇ ਵਿੱਚ ਵਿਚਰਨ ਦੇ ਬਲ ਉਦਮ ਬਖਸ਼ਿਸ਼ ਕਰਨੇ, ਸੇਵਾਦਾਰਾਂ ਨੂੰ ਸੇਵਾ ਕਰਨ ਦੇ ਬਲ ਬਖਸ਼ਿਸ਼ ਕਰਨੇ ਮਹਾਰਾਜ। ਦਰੋਂ ਘਰੋਂ ਖੁਸ਼ੀਆਂ ਬਖਸ਼ਣੀਆਂ। ਸਰਬੱਤ ਮਾਈ ਭਾਈ ਸੰਗਤਾਂ ਨੂੰ ਆਪ ਜੀ ਦੇ ਪਵਿੱਤਰ ਖਜ਼ਾਨਿਆਂ ਵਿੱਚੋਂ ਕੜਾਹ ਪ੍ਰਸਾਦ ਦੀਆਂ ਦੇਗਾਂ ਸਜ ਕੇ ਤਿਆਰ ਬਰ ਤਿਆਰ ਹੈ, ਸ਼ਹੀਦੀ ਦੇਗਾਂ ਸਜ ਕੇ ਤਿਆਰ ਬਰ ਤਿਆਰ ਹੈ ਮਹਾਰਾਜ। ਕਿਰਪਾ ਕਰੋ, ਮਿਹਰ ਕਰੋ। ਦਸਮ ਸ੍ਰੀ ਗੁਰੂ ਗ੍ਰੰਥ ਵਾਹਿਗੁਰੂ ਜੀ ਕਾ ਖਾਲਸਾ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ।
ਸਾਇ ਸਾਹਾਨ ਗਣੇਜੈ ਤਦ ਭਵਨ ਮਹੀਪ। ਸੁਰ ਨਰ ਅਸੁਰ ਨੇਤ ਨੇਤ ਬੰਤ ਰਣ ਕੈਤ। ਤਬ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਨਤ ਸੁਮਤ। ਭੁਜੰਗ ਪ੍ਰਯਾਤ ਛੰਦ। ਨਮਸਤੁਭੰ ਅਕਾਲੇ, ਨਮਸਤੁਭੰ ਕਿਰਪਾਲੇ, ਨਮਸਤੰ ਰੂਪੇ, ਨਮਸਤੰ ਅਨੂਪੇ, ਨਮਸਤੰ ਭੇਖੇ, ਨਮਸਤੰ ਅਲੇਖੇ, ਨਮਸਤੰ ਅਕਾਏ, ਨਮਸਤੰ ਅਜੰਤੇ, ਨਮਸਤੰ ਗੰਜੇ, ਨਮਸਤੰ ਭੰਜੇ, ਨਮਸਤੰ ਨਾਮੇ, ਨਮਸਤੰ ਕਾਮੇ, ਨਮਸਤੰ ਕਰਮੰ, ਨਮਸਤੰ ਦਿਆਲੇ, ਨਮਸਤੰ ਅਵਰਨੇ, ਨਮਸਤੰ ਅਵਰਨੇ, ਨਮਸਤੰ ਜਰਾਰੰ, ਨਮਸਤੰ ਕਰਤਾਰੰ। ਨਮੋ ਸਰਬ ਦਿਆਲੇ, ਨਮੋ ਸਰਬ ਕਾਲੇ। ਜਾਤਰੀ ਸ਼ੰਤ ਤਪ ਪ੍ਰਸਾਦ। ਅਰੂਪੈ ਰੂਪੈ ਜੁਗੈ ਭੁਗੈ ਲੇਖੈ ਭੇਖੈ ਨਾਮ।
ਇਹਨੂੰ ਜਿਉਂਦੇ ਨੂੰ ਲਪੇਟ ਕੇ ਉਹਦੇ ਵਿੱਚ ਅੱਗ ਲਾਈ ਜਾਂਦਾ। ਭਾਈ ਦਿਆਲੇ ਜੀ ਨੂੰ ਦੇਗ ਵਿੱਚ ਪਾਣੀ ਉਬਾਲ ਕੇ ਉਹਦੇ ਵਿੱਚ ਆਲੂ ਉਬਾਲਿਆ ਗਿਆ। ਸਾਧ ਸੰਗਤ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਾਵੇ, ਨਿਹਾਲ ਹੋ ਜਾਵੇ।
ਖੂਹ ਦੇ ਉੱਤੋਂ ਪਾਣੀ ਲੈਣ ਗਈਆਂ ਸੀ ਘੁਮਿਆਰਾਂ, ਖੂਹ ਦੇ ਉੱਤੋਂ ਪਾਣੀ ਲੈਣ ਗਈਆਂ ਸੀ ਘੁਮਿਆਰਾਂ। ਗੋਬਿੰਦ ਨੇ ਜੀ ਅੱਗੇ ਖਾਲੀ ਮੋੜੀਆਂ, ਗੋਬਿੰਦ ਨੇ ਜੀ ਅੱਗੇ ਖਾਲੀ ਮੋੜੀਆਂ। ਧੱਕੇ ਨਾਲ ਜਿਨ੍ਹਾਂ ਨੇ ਉਹ ਭਰਿਆ ਸੀ ਪਾਣੀ, ਧੱਕੇ ਨਾਲ ਜਿਨ੍ਹਾਂ ਨੇ ਉਹ ਭਰਿਆ ਸੀ ਪਾਣੀ, ਮਾਰ ਕੇ ਗੁਲੇਲਾਂ ਗਾਗਰਾਂ ਸੀ ਤੋੜੀਆਂ, ਮਾਰ ਕੇ ਗੁਲੇਲਾਂ ਗਾਗਰਾਂ ਸੀ ਤੋੜੀਆਂ, ਉਹਨੇ ਮਾਰ ਕੇ ਗੁਲੇਲਾਂ ਗਾਗਰਾਂ ਸੀ ਤੋੜੀਆਂ।
ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਨੂੰ ਭਾਵੇ।
ਜੀ ਆ ਜਾਓ।
ਪੇਟੀਆਂ ਚੋਂ ਲੈ ਕੇ ਗਈਆਂ।